ਹਾਮੇ ਆਵੇ ਗੁਣ ਪਰੇ ਇੱਕ ਗੁਣ ਨਾਹੀ ਅੰਮ੍ਰਿਤ ਛਾਟ ਬਿਖੇ ਬਖ ਖਾਈ ਮਾਇਆ ਮੋਹ ਪਰਮ ਪਰਪੂਲ ਸੁਤਦਾਰਾ ਸੋ ਪ੍ਰੀਤ ਲਗ ਇੱਕ ਉਤਮ ਬੰਧ ਸੁਨਿਓ ਗੁਰ ਸੰਗਤ ਤੇ ਮੇ ਮਨਤ ਜਨ ਮਤਰਾ ਸੁ ਮਿਟਾਈ ਇਕ ਯਰ ਦਾਸ ਬਾਟ ਕੀਰਤ ਕੀ ਗੁਰ ਰਾਮਦਾਸ ਰਾਖੋ ਸਰਨਾਈ ਇਕ ਯਰ ਦਾਸ ਬਾਟ ਕੀਰਤ ਕੀ ਗੁਰ ਰਾਮਦਾਸ ਰਾਖੋ ਸਰਨਾ ਸੁ ਕਹੋ ਤਲ ਗੁਰ ਸੇਵੀ ਆਹ ਅਹ ਨਿਸ ਸਹਜ ਸੁਭਾਏ ਦਰਸ਼ਨ ਪਰਸ ਆ ਗੁਰ ਕਾ ਜਨਮ ਮਰਨ ਦੁਖ ਜਾਏ ਹੋਵੈ ਸਿਫਤ ਖਸਮ ਦੀ ਨੂਰ ਅਰਸੋਂ ਹੁ ਕੁਰ ਸੋਹ ਝਟੀ ਆ ਉਦ ਡਿਠੇ ਸਚੇ ਪਾਤਸ਼ਾਹ ਮਲ ਜਨਮ ਜਨਮ ਦੀ ਸੱਜਣ ਸੱਚਾ ਪਾਤਸ਼ਾਹ ਸਿਰ ਸਾਹਾ ਦਾ ਸਾਹ ਜਿਸ ਪਾਸੇ ਬਹਿਠਿਆ ਸੋਹੀ ਆ ਸਬਨਾ ਦਾ ਵੇਸਾਹ ਸੱਜਣ ਸੱਚਾ ਪਾਤਸ਼ਾਹ ਸਿਰ ਸਾਹ ਦਾਇ ਸਾਹ ਜਿਸ ਉਪਾਸਿ ਬਹਿਠਿਆ ਸੋਹੀ ਆ ਸਬਨਾ ਦਾ ਵੀ ਸਾਹ ਸਤ ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਤਨਾਸਰੀ ਮਹੱਲਾ 5 ਜਿਸ ਕਾ ਤਾਨ ਮਾਨ ਨਾਨ ਸਬ ਤਿਸ ਕਾ ਸੋਈ ਸੁਗੜ ਸੁਜਾਨੀ ਤਨਹੀ ਸੁਣਿਆ ਦੁਖ ਸੁਖ ਮੇਰਾ ਤੋ ਬਿਦ ਨੀਕੇ ਖਟਾਨੀ ਜਿਸ ਕਾ ਤਾਨ ਮਾਨ ਤਾਨ ਸਭ ਤਿਸ ਕਾ ਸੋਈ ਸੁਗੜ ਸੁਜਾਨੀ ਤਨਹੀ ਸੁਣਿਆ ਦੁੱਖ ਸੁਖ ਮੇਰਾ ਤੋ ਬਿੱਦ ਨਿੱਕੀ ਖਤਾਨੀ ਆਵਰ ਜਤਨ ਕਾਰੇ ਰਹੇ ਬਹੁ ਤੇਰੇ ਤੈਨ ਤੇਲ ਨਹੀਂ ਕੀਮਤ ਜਾਨੇ ਰਹਾ ਓ ਅੰ नामक हीरा गोर दीन मंतनी डिगार डुल्ला दृढ़कारे रहे हो। हो तने ओ ए, जो बीच हम तुम कछ होते तिन की बात बेल ਅਲੰਕਾਰ ਮਿਲ ਥੈਲੀ ਹੋਈ ਹਾ ਪਾਤੇ ਕਨਿਕ ਵਖਾਨੇ ਪ੍ਰਗਟਿ ਉਹ ਜੋਤ ਤੇ ਸਹਜ ਸੁਖ ਸੋਬਾ ਵੱਜ ਅਨਹਤ ਬਾਣੀ ਕਹੋ ਨਾਨਕ ਨਿਹਚਲ ਘਰ ਬਾਦੇ ਪ੍ਰਗਟੋ ਜੋ ਤੇ ਸਹਜ ਸੁਖ ਸੋ ਬਾਜ ਅਨਹਤ ਬਾਣੀ ਕਹੋ ਨਾਨਕ ਨੇਹ ਚਲ ਘਰ ਬਾਦੇਓ ਬੋਰੇ ਕੀਓ ਬੰਧਨੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਨ ਸਰੀ ਮਹੱਲਾ ਪੰਜਵਾ ਜਿਸ ਕਾ ਤਾਨ ਮਾਨ ਧਨ ਸਭ ਤਿਸ ਕਾ ਸੋਈ ਸੁਗੜ ਸੁਜਾਨੀ ਤਿਨਹੀ ਸੁਨਿਆ ਦੁਖ ਸੁਖ ਮੇਰਾ ਤੌਬਤ ਨੀਕੀ ਖਟਾਨੀ